ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਫੇਰ ਦਿਖਾਉਣ ਜਾ ਰਹੇ ਹਾਂ ਕਿ ਆਪਾਂ ਤੋਂ ਜੁੱਤੀਆਂ ਦੀ ਡਿਮਾਂਡ ਜਿਹੜੀ ਸੀਗੀ ਕਿਸੇ ਨੇ ਕੀਤੀ ਸੀਗੀ ਭੈਣ ਭਰਾਵਾਂ ਨੇ, ਉਹ ਆਪਣੀਆਂ ਜੁੱਤੀਆਂ ਸਾਰੀਆਂ ਸੀ ਜਿਹੜੀਆਂ ਉਹ ਆਪਣੀਆਂ ਸੇਲ ਹੋ ਗਈਆਂ ਜਿੰਨੀਆਂ ਕਿ ਮੈਂ ਲੈ ਕੇ ਆਈ ਸੀਗੀ। ਤੇ ਕਿਉਂਕਿ ਕਈ ਤਾਂ ਅਗਲੇ ਨੇ ਆਰਡਰ ਕਰਕੇ ਮੰਗਵਾਈਆਂ ਸੀ ਤੇ ਉਦੋਂ ਬਾਅਦ ਵਿੱਚ ਵੀ ਹੁਣ ਕਿਸੇ ਨੇ ਆਰਡਰ ਕਰਕੇ ਮੰਗਵਾਈਆਂ ਹੋਈਆਂ। ਹੁਣ ਉਹਨਾਂ ਦੇ ਵਿੱਚੋਂ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਕੀ ਨਮੂਨਾ ਹੈ। ਇਹ ਆਰਡਰ ਕਰਕੇ ਮੰਗਵਾਈ ਗਈ ਹੈ ਜੁੱਤੀ, ਸਪੈਸ਼ਲ ਕਿਸੇ ਨੇ ਸਿਲੈਕਟ ਕੀਤੀ ਹੈ। ਠੀਕ ਹੈ ਜੀ। ਇਹ ਜੁੱਤੀ ਦਾ ਜੋੜਾ ਅਗਲੇ ਨੇ ਸਪੈਸ਼ਲ ਸਿਲੈਕਟ ਕੀਤਾ ਵਾ ਇਹ। ਤੇ ਹੋਰ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ ਇੱਕ। ਆਹ ਵਾਲਾ, ਆਹ ਵਾਲਾ ਡਿਜ਼ਾਈਨ ਇਹ ਉਹਨਾਂ ਨੇ ਸਪੈਸ਼ਲ ਮਤਲਬ ਕਿ ਕਿਹਾ ਹੈ ਕਿ ਸਾਨੂੰ ਲਿਆ ਕੇ ਦਿਓ। ਠੀਕ ਹੈ ਜੀ। ਕਾਫੀ ਕਲਰ ਦੀ ਉਹਨਾਂ ਨੇ ਮੰਗਵਾਈ ਸੀ ਕਹਿ ਕੇ ਵੀ ਕਾਫੀ ਕਲਰ ਸਾਨੂੰ ਲਿਆ ਕੇ ਦਿਓ। ਇਹ ਵਾਲੀ ਜੁੱਤੀ ਤੇ ਆਹ ਵਾਲੀ ਜੁੱਤੀ, ਠੀਕ ਹੈ ਜੀ। ਇਹ ਆਪਣੇ ਤੋਂ ਉਹਨਾਂ ਨੇ ਸਪੈਸ਼ਲ ਮੰਗਵਾਈਆਂ ਸੀਗੀਆਂ। ਮੈਂ ਤੁਹਾਨੂੰ ਕਲੀਅਰ ਕਰਕੇ ਦਿਖਾ ਦਿੰਦੀ ਹਾਂ। ਆਹ ਵਾਲੀ ਜੁੱਤੀ, ਠੀਕ, ਤੇ ਆਹ ਵਾਲੀ ਜੁੱਤੀ, ਠੀਕ ਹੈ ਜੀ। ਤੇ ਉਸ ਤੋਂ ਬਿਨਾਂ ਫਿਰ ਹੁਣ ਮੈਂ ਫਿਰ ਸੋਚਿਆ ਵੀ ਚਲੋ ਹੁਣ ਮੈਂ ਉਹਨਾਂ ਲਈ ਤਾਂ ਮੈਂ ਗਈ ਹੋਈ ਸੀਗੀ ਉੱਥੇ, ਤੇ ਫਿਰ ਮੈਨੂੰ ਇਹ ਸੀਗਾ ਵੀ ਚਲੋ ਮੈਂ ਹੋਰ ਥੋੜ੍ਹੀ ਜਿਹੀ ਕੋਈ ਨਾ ਲੈ ਕੇ ਚੱਲੀਏ। ਫਿਰ ਆਪਾਂ ਆ ਵੀ ਲੈ ਕੇ ਆਏ ਆ। ਇੱਕ ਡਿਜ਼ਾਈਨ ਆਪਣੇ ਕੋਲ ਇਹ ਆ, ਦੇਖੋ, ਠੀਕ ਹੈ ਜੀ। ਇਹ ਵਾਲਾ ਡਿਜ਼ਾਈਨ ਆ ਇੱਕ ਆਪਣੇ ਕੋਲੇ, ਤੇ ਇੱਕ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ ਆ, ਆਹ ਡਿਜ਼ਾਈਨ ਆ, ਠੀਕ ਹੈ ਜੀ। 8 ਨੰਬਰ ਦੇ ਵਿੱਚ ਆ ਦੇਖੋ, ਚਲਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ, ਜੋੜ ਕੇ ਵੀ ਨਾਲ, ਇਹ ਵੀ ਜੋੜ ਕੇ ਵੀ ਨਾਲ। ਤੇ ਇਸ ਤੋਂ ਬਿਨਾਂ ਆਪਣੇ ਕੋਲੇ ਡਿਜ਼ਾਈਨ ਦੇ ਵਿੱਚ 8 ਨੰਬਰ ਦੇ ਵਿੱਚ ਕੋਈ ਆ ਵੀ ਅਵੇਲੇਬਲ ਹੈਗੀ ਆ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਆਪਣੇ ਕੋਲੇ ਕੋਈ ਚਾਹਵੇ 8 ਨੰਬਰ ਆ ਵੀ ਆਪਣੇ ਕੋਲੇ ਹੈਗਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਿਨਾਂ ਇਹਨਾਂ ਜੁੱਤੀਆਂ ਦੇ ਵਿੱਚ ਆਪਣੇ ਕੋਲੇ ਵੱਡੇ ਨੰਬਰ ਵੀ ਹੈਗੇ ਆ। ਕਿਸੇ ਨੂੰ ਵੱਡਿਆਂ ਦੀ ਚਾਹਤ ਹੋਵੇ, ਮਤਲਬ ਕਿ ਵੱਡਾ ਨੰਬਰ ਆ, ਦੇਖ ਸਕਦੇ ਹੋ ਜੀ ਤੁਸੀਂ, 8 ਨੰਬਰ ਦੀਆਂ ਏ, ਠੀਕ ਆ। ਆ ਵੀ 8 ਨੰਬਰ ਦੀ ਡਿਜ਼ਾਈਨ ਆਪਣੇ ਕੋਲੇ ਹੈਗੇ ਆ। ਤੇ ਇਹਨਾਂ ਜੁੱਤੀਆਂ ਦੇ ਵਿੱਚ ਆਪਣੇ ਕੋਲੇ ਵੱਡੇ ਡਿਜ਼ਾਈਨ ਵੀ ਹੈਗੇ ਆ। ਇਹਨਾਂ ਦੇ ਵਿੱਚ ਜ਼ਿਆਦਾ ਵੱਡੇ ਡਿਜ਼ਾਈਨ ਮੈਂ ਨਹੀਂ ਲੈ ਕੇ ਆਈ, ਮਤਲਬ ਇਹਨਾਂ ਦਾ ਡਿਜ਼ਾਈਨ ਹੈਗਾ ਏ, ਹਾਂ, 11 ਤੱਕ ਹੈਗਾ। 11 ਨੰਬਰ ਦਾ ਕੋਈ ਚਾਹਵਾਨ ਹੋਵੇ, 11 ਨੰਬਰ ਵੀ ਹੈਗਾ ਮੇਰੇ ਕੋਲੇ, ਹੈ ਨਾ। ਇਦਾਂ ਕਰਕੇ ਦੇਖ ਸਕਦੇ ਹੋ ਤੁਸੀਂ, ਹੈ ਨਾ। ਇਹ 11 ਨੰਬਰ ਆ।
11 ਨੰਬਰ ਹੈ। ਤੇ ਇਹ ਤੋਂ ਬਾਅਦ ਚ ਕਾਫੀ ਕਲਰ ਵੀ ਹੈਗਾ ਏ। ਕਈਆਂ ਨੇ ਡਿਮਾਂਡ ਰੱਖੀ ਸੀਗੀ ਆਪਾਂ ਨੂੰ ਕਾਫੀ ਕਲਰ ਦੀ, ਫਿਰ ਇਹ ਮੈਂ ਕਾਫੀ ਕਲਰ ਲੈ ਕੇ ਆਈ। ਅੱਗੇ ਮੈਂ ਆਪਦੀ ਲੈ ਕੇ ਆਈ ਸੀ ਕਾਫੀ ਕਲਰ ਦੀ, ਫਿਰ ਮੇਰੀ ਉਹ ਕਿਸੇ ਨੇ ਪਸੰਦ ਕਰ ਲਈ, ਫਿਰ ਮੈਂ ਰਹਿ ਗਈ ਵਾਂਝੀ ਕਾਫੀ ਕਲਰ ਤੋਂ। ਇਹ ਕਲਰ ਕਾਫੀ ਹੈ, ਠੀਕ ਹੈ ਜੀ। ਇਹ ਨੰਬਰ ਹੈਗਾ ਆਪਣੇ ਕੋਲੇ 13 ਨੰਬਰ ਹੈ, ਠੀਕ ਹੈ। ਨੰਬਰ ਆਪਣੇ ਕੋਲੇ ਹੈਗੇ ਆ 8, 9 ਤੇ 10, 11, 12, 13, 14 ਸਾਰੇ ਹੈਗੇ ਆ। ਜੇ ਹੁਣ ਕਿਸੇ ਭੈਣ ਭਰਾ ਨੂੰ ਚਾਹੀਦੇ ਆ ਨਾ ਇੰਨੇ ਨੰਬਰਾਂ ਦੇ ਵਿੱਚੋਂ, ਤੇ ਜੇ ਤੁਹਾਨੂੰ ਕੋਈ 8, 9, 10, 11, 12 ਸਾਰੇ ਨੰਬਰਾਂ ਦੇ ਵਿੱਚ ਜੁੱਤੀਆਂ ਹੈਗੀਆਂ ਏ। ਕਾਫੀ ਵੀ ਕੋਲੇ ਵੀ ਆਪਣੇ ਕੋਲੇ ਕਾਫੀ ਵੀ ਹੈਗੇ ਆ 9 ਨੰਬਰ ਤੇ ਬਾਕੀ 10, 12 ਨੰਬਰ, ਠੀਕ ਹੈ। ਜੇ ਤੁਸੀਂ ਚਾਹੁੰਦੇ ਆ ਹੁਣ ਪਸੰਦ ਕਰਨੀਆਂ ਆਵੇ, 8 ਨੰਬਰ ਦੇ ਵਿੱਚ ਆਪਣੇ ਕੋਲ ਆਹ ਡਿਜ਼ਾਈਨ ਵੀ ਹੈਗਾ ਏ। ਤੇ ਜੇ ਤੁਸੀਂ ਚਾਹੁੰਦੇ ਆ, ਪਸੰਦ ਕਰਦੇ ਆ, ਜਾਂ ਤੁਹਾਡਾ ਕਿਸੇ ਦਾ ਮਨ ਹੈਗਾ ਏ ਕਿ ਤੁਹਾਨੂੰ ਵਧੀਆ ਲੱਗਦੀਆਂ ਏ। ਜਿਹੜੇ ਭੈਣ ਭਰਾ ਸੱਚ ਲੈ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੀਆਂ ਜੁੱਤੀਆਂ ਲਿਆਂਦੀਆਂ ਹੋਈਆਂ, ਲਾਈਕ ਕਰੀਆਂ, ਪਸੰਦ ਕਰੀਆਂ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਆ ਆਪਾਂ ਕਿ ਉਹਨਾਂ ਨੇ ਆਪਾਂ ਨੂੰ ਫਿਰ ਦੁਬਾਰਾ ਮੰਗ ਕੀਤੀ ਵੀ ਤੁਸੀਂ ਫੇਰ ਲਿਆ ਕੇ ਦਿਓ ਸਾਨੂੰ। ਫਿਰ ਉਹਦੇ ਵਿੱਚ ਆਪਾਂ ਇੱਕ ਦੋ ਡਿਜ਼ਾਈਨ ਇਹਦੇ ਵਿੱਚ ਹੋਰ ਵੀ ਸੀਗੇ। ਆਹ ਸੀਗਾ ਮੈਨੂੰ ਲੱਗਦਾ, ਆਹ ਸੀਗਾ, ਇਹ ਮੋਰਨੀ, ਇਦਾਂ ਦਾ ਮੋਰਨੀ ਦਾ ਡਿਜ਼ਾਈਨ ਹੈ, ਦੇਖੋ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਜੇ ਤੁਹਾਨੂੰ ਲੱਗੀਆਂ ਮੇਰੀਆਂ ਇਹ ਜੁੱਤੀਆਂ ਵਧੀਆ, ਤਾਂ ਮੇਰੀ ਵੀਡੀਓ ਨੂੰ ਵੀ ਲਾਈਕ ਕਰਿਓ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਲਓ ਜੀ, ਇੱਕ ਵਾਰ ਫਿਰ ਨਿਗਾਹ ਮਰਾ ਦਿੰਦੇ ਹਾਂ, ਠੀਕ ਹੈ। ਤੁਹਾਨੂੰ ਪਸੰਦ ਲੱਗੀਆਂ ਤੁਸੀਂ ਲੈ ਸਕਦੇ ਹੋ। ਨੰਬਰ ਸਾਰੇ ਅਵੇਲੇਬਲ ਹੈਗੇ ਆ। ਸਤਿ ਸ਼੍ਰੀ ਅਕਾਲ।